ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਅਣਖੀ ਮਿੰਦੋ ਲੈ ਕੇ, ਭਾਗ ਅੱਠਵਾਂ। ਇਸ ਨੂੰ ਲਿਖਿਆ ਮਨਿੰਦਰ ਕੌਰ ਸਾਹੀ ਨੇ। ਮਿੰਦੋ ਨੇ ਬੀਏ ਦੀ ਪੜ੍ਹਾਈ ਤਾਂ ਪੂਰੀ ਕਰ ਲਈ ਸੀ ਤੇ ਬੀਐਡ ਕਰਨਾ ਚਾਹੁੰਦੀ ਸੀ ਹੁਣ। ਇੱਕ ਦਿਨ ਸਿਮਰੀ ਆਈ ਮਿੰਦੋ ਨੂੰ ਮਿਲਣ ਤੇ ਆਖਦੀ ਹੈ ਕਿ ਮਿੰਦੋ, ਤੇਰੇ ਲਈ ਇੰਨਾ ਵਧੀਆ ਰਿਸ਼ਤਾ ਦੱਸਿਆ ਸੀ, ਤੁਸੀਂ ਅਜੇ ਕੁਸਕੇ ਵੀ ਨਹੀਂ। ਇਹੋ ਜਿਹਾ ਰਿਸ਼ਤਾ ਨਹੀਂ ਲੱਭਣਾ ਦੁਬਾਰਾ, ਜੇਕਰ ਉਹ ਮੁੰਡਾ ਕਿਧਰੇ ਹੋਰ ਹੋ ਗਿਆ। ਮਿੰਦੋ: ਕੋਈ ਨਾ, ਅਜੇ ਪੜ੍ਹਾਈ ਤੇ ਪੂਰੀ ਕਰ ਲਵਾਂ, ਫਿਰ ਨੌਕਰੀ ਵੀ ਕਰਨੀ ਐ ਮੈਂ। ਸਿਮਰੀ: ਦੇਖ ਲਾ, ਕਿਤੇ ਪੜ੍ਹਾਈ ਦੇ ਚੱਕਰ ਵਿੱਚ ਸਾਰੇ ਪਿੰਡ ਦੀ ਭੂਆ ਹੀ ਨਾ ਬਣ ਜਾਈਂ। ਮਿੰਦੋ: ਬਾਪੂ ਨੇ ਪਤਾ ਕਰ ਲਿਆ ਸੀ ਉਹ ਮੁੰਡੇ ਬਾਰੇ, ਬਾਪੂ ਨੇ ਰਿਸ਼ਤਾ ਤਾਂ ਉੱਥੇ ਹੀ ਕਰਨਾ। ਉਹ ਤਾਂ ਮੇਰੇ ਕਹਿਣ ਤੇ ਹੀ ਰੁਕੇ ਹੋਏ ਆ ਕਿ ਮੈਂ ਪੜ੍ਹਾਈ ਪੂਰੀ ਕਰ ਲਵਾਂ। ਸਿਮਰੀ: ਮੈਂ ਆਪ ਗੱਲ ਕਰਦੀ ਆਂ ਚਾਚੇ ਨਾਲ। ਸਿਮਰੀ ਮਿੰਦੋ ਦੇ ਬਾਪੂ ਨਾਲ ਗੱਲ ਕਰਦੀ ਐ ਤੇ ਜੋਗਿੰਦਰ ਸਿੰਘ ਆਖਦਾ ਕਿ ਮੈਨੂੰ ਤੇ ਸਭ ਪਸੰਦ ਐ, ਇਹ ਮਿੰਦੋ ਦੀ ਪੜ੍ਹਾਈ ਦਾ ਹੀ ਦੇਖਦਾਂ। ਸਿਮਰੀ: ਚਾਚਾ, ਜੇਕਰ ਤੁਸੀਂ ਠੀਕ ਸਮਝੋ ਤੇ ਮੈਂ ਆਪਣੇ ਸਹੁਰੇ ਨੂੰ ਆਖ ਕੇ ਗੱਲ ਤੋਰਾਂ ਉਹਨਾਂ ਨਾਲ ਰਿਸ਼ਤੇ ਦੀ। ਜੋਗਿੰਦਰ ਸਿੰਘ: ਕਰ ਲੈ ਗੱਲ, ਜੇਕਰ ਉਹ ਮੰਨਦੇ ਆ ਤਾਂ ਠਾਕਾ ਕਰ ਲੈਂਦੇ ਆਂ, ਵਿਆਹ ਸਾਲ ਬਾਅਦ ਹੀ ਕਰਨਾ। ਮਿੰਦੋ ਨੇ ਸਿਮਰੀ ਨੂੰ ਚਾਹ ਪਿਲਾਈ ਤੇ ਆਪ ਪਿੰਡ ਦੀਆਂ ਔਰਤਾਂ ਦੀ ਕਲਾਸ ਲਗਾਉਣ ਚਲੀ ਗਈ। ਹੁਣ ਤੇ ਮਿੰਦੋ ਦੀ ਕਲਾਸ ਵਿੱਚ ਦੋ ਕੁ ਆਦਮੀ ਵੀ ਆ ਕੇ ਬੈਠਣ ਲੱਗ ਗਏ ਸੀ। ਸਿਮਰੀ ਮਿੰਦੋ ਨੂੰ ਜਾਂਦੀ ਨੂੰ ਆਖਦੀ ਐ ਕਿ ਇੱਕ ਤਾਂ ਏਦਾਂ ਦੇ ਕੰਮ ਨਹੀਂ ਮੁੱਕਦੇ ਤੇਰੇ, ਪਤਾ ਨਹੀਂ ਕੀ ਕੀ ਕਰਦੀ ਰਹਿੰਦੀ ਐ। ਦੱਸ ਹੁਣ ਇਹਨਾਂ ਨੇ ਇਸ ਉਮਰੇ ਪੜ੍ਹ ਕੇ ਕੀ ਕਰਨਾ? ਜੋਗਿੰਦਰ ਸਿੰਘ ਆਖਦਾ ਕਿ ਸਿਮਰੀ, ਇਹ ਐਵੇਂ ਕਾਗਜ਼ ਤੇ ਅੰਗੂਠੇ ਲਗਾ ਲਗਾ ਕੇ ਕੰਧਾਂ ਨਾਲ ਸਿਆਹੀ ਪੂੰਝਦੀਆਂ ਰਹਿੰਦੀਆਂ ਸੀ ਅੰਗੂਠੇ ਦੀ, ਚੱਲ ਹੁਣ ਕੰਧਾਂ ਹੀ ਸਾਫ਼ ਸੁਥਰੀਆਂ ਰਹਿਣਗੀਆਂ, ਚੱਲ ਬਹੁਤਾ ਨਹੀਂ ਤੇ ਇੰਨਾ ਹੀ ਫਾਇਦਾ ਹੋ ਜਾਊ। ਸਿਮਰੀ ਤੇ ਜੋਗਿੰਦਰ ਸਿੰਘ ਹੱਸਣ ਲੱਗ ਪਏ ਤੇ ਸਿਮਰੀ ਉੱਠ ਕੇ ਚਲੀ ਗਈ ਆਪਣੇ ਘਰ ਤੇ ਜਾਣ ਲੱਗੀ ਆਖ ਗਈ ਕਿ ਚਾਚਾ, ਫਿਰ ਮੈਂ ਸੁਨੇਹਾ ਘੱਲੂੰ ਤੁਹਾਨੂੰ ਜੋ ਵੀ ਹੋਇਆ। ਜੋਗਿੰਦਰ ਸਿੰਘ ਅੱਛਾ ਆਖ ਕੇ ਸਕੂਟਰ ਸਟਾਰਟ ਕਰਦਾ ਤੇ ਖੇਤ ਨੂੰ ਗੇੜਾ ਮਾਰਨ ਚਲਾ ਜਾਂਦਾ। ਸਿਮਰੀ ਆਪਣੇ ਸਹੁਰੇ ਘਰ ਜਾ ਕੇ ਆਪਣੇ ਸਹੁਰੇ ਅਵਤਾਰ ਸਿੰਘ ਨੂੰ ਆਖਦੀ ਹੈ ਕਿ ਬਾਪੂ, ਤੁਸੀਂ ਮੇਰੀ ਸਹੇਲੀ ਮਿੰਦੋ ਦੇ ਰਿਸ਼ਤੇ ਦੀ ਦੱਸ ਪਾਓ ਸਰਪੰਚਾਂ ਦੇ ਮੁੰਡੇ ਭਿੰਦਰ ਲਈ। ਅਵਤਾਰ ਸਿੰਘ: ਹਾਂ, ਰਿਸ਼ਤਾ ਤੇ ਦੋਨਾਂ ਲਈ ਵਧੀਆ ਰਹੂ ਜੇਕਰ ਹੋ ਗਿਆ ਤਾਂ। ਮੈਂ ਗੱਲ ਕਰਦਾਂ ਸਰਪੰਚ ਨਾਲ। ਭਿੰਦਰ ਦਾ ਜਨਮ ਆਪਣੇ ਮਾਂ-ਬਾਪ ਦੇ ਵਿਆਹ ਤੋਂ ਪੰਦਰਾਂ ਸਾਲਾਂ ਬਾਅਦ ਹੋਇਆ ਸੀ। ਬਹੁਤਾ ਲਾਡਲਾ ਸੀ ਉਹ ਮਾਂ-ਬਾਪ ਦਾ। ਭਿੰਦਰ ਦੇ ਪਿਤਾ ਦਰਸ਼ਨ ਸਿੰਘ ਤੇ ਮਾਂ ਸਰਬਜੀਤ ਬਹੁਤ ਪੜ੍ਹੇ ਲਿਖੇ ਸਨ। ਪਰ ਦਰਸ਼ਨ ਸਿੰਘ ਪੜ੍ਹਨ ਦੇ ਨਾਲ-ਨਾਲ ਆਪਣੀ ਜ਼ਮੀਨ ਨਾਲ ਵੀ ਜੁੜੇ ਹੋਏ ਸਨ। ਕਾਲਜ ਵਿੱਚੋਂ ਆ ਕੇ ਖੇਤਾਂ ਵਿੱਚ ਹੀ ਚਲੇ ਜਾਂਦੇ ਸਨ। ਜ਼ਮੀਨ ਵੀ ਬਹੁਤ ਸੀ ਉਹਨਾਂ ਦੀ, ਦੋ ਕਾਮੇ ਤੇ ਪੱਕੇ ਹੀ ਰੱਖੇ ਹੋਏ ਸਨ ਉਹਨਾਂ ਦੇ। ਸਰਬਜੀਤ ਵੀ ਸਵੇਰੇ ਤੜਕੇ ਉੱਠ ਕੇ ਸਾਰਾ ਘਰ ਦਾ ਕੰਮ ਮੁਕਾ ਕੇ ਤੇ ਕਿੰਨੀਆਂ ਹੀ ਰੋਟੀਆਂ ਲਾਹ ਕੇ ਕਾਲਜ ਜਾਂਦੀ ਸੀ। ਕਈ ਵਾਰ ਤੇ ਕਾਹਲੀ-ਕਾਹਲੀ ਵਿੱਚ ਉਹਨੂੰ ਜੁੱਤੀ ਬਦਲਣ ਦਾ ਵੀ ਚੇਤਾ ਭੁੱਲ ਜਾਂਦਾ ਸੀ। ਕਈ ਲੋਕੀਂ ਆਖਦੇ ਸਨ ਕਿ ਇਹਨਾਂ ਨੂੰ ਕੀ ਲੋੜ ਪਈ ਐ ਖੇਤੀ ਕਰਨ ਦੀ। ਇੰਨਾ ਪੈਸਾ ਤਾਂ ਕਮਾਈ ਜਾਂਦੇ ਐ। ਪਰ ਦਰਸ਼ਨ ਸਿੰਘ ਆਖਦਾ ਕਿ ਮੈਂ ਨੌਕਰੀ ਛੱਡ ਸਕਦਾਂ, ਪਰ ਖੇਤੀ ਨਹੀਂ। ਸਰਬਜੀਤ ਕੋਲ ਜ਼ਿਆਦਾ ਕੰਮ ਹੋਣ ਕਰਕੇ ਉਹਨੇ ਕਾਲਜ ਦੀ ਨੌਕਰੀ ਆਪਣੀ ਮਰਜ਼ੀ ਨਾਲ ਹੀ ਛੱਡ ਦਿੱਤੀ ਸੀ ਤੇ ਘਰ ਦਾ ਕੰਮ ਹੀ ਜ਼ਿਆਦਾ ਕਰਦੀ ਸੀ। ਭਿੰਦਰ ਵੀ ਛੋਟਾ ਹੋਣ ਕਰਕੇ ਉਹ ਨੌਕਰੀ ਨਹੀਂ ਸੀ ਕਰਨਾ ਚਾਹੁੰਦੀ। ਸਿਮਰੀ ਦਾ ਸਹੁਰਾ ਸ਼ਾਮ ਨੂੰ ਦਰਸ਼ਨ ਸਿੰਘ ਦੇ ਘਰ ਜਾਂਦਾ। ਦਰਸ਼ਨ ਸਿੰਘ ਬਾਹਰ ਹੀ ਵਿਹੜੇ ਵਿੱਚ ਮੰਜਾ ਡਾਹ ਕੇ ਬੈਠਾ ਸੀ। ਅਵਤਾਰ ਸਿੰਘ: ਹੋਰ ਸੁਣਾਓ ਸਰਪੰਚੋ, ਕਿੱਦਾਂ? ਦਰਸ਼ਨ ਨੇ ਆਪਣੇ ਨਾਲ ਪਈ ਕੁਰਸੀ 'ਤੇ ਅਵਤਾਰ ਨੂੰ ਬੈਠਣ ਲਈ ਕਿਹਾ ਤੇ ਅਵਤਾਰ ਸਿੰਘ ਨੇ ਇੱਧਰ-ਉੱਧਰ ਦੀਆਂ ਗੱਲਾਂ-ਬਾਤਾਂ ਕਰ ਭਿੰਦਰ ਦੇ ਰਿਸ਼ਤੇ ਬਾਰੇ ਪੁੱਛਿਆ। ਦਰਸ਼ਨ ਸਿੰਘ: ਹਾਂ, ਜੇਕਰ ਕੋਈ ਚੰਗਾ ਰਿਸ਼ਤਾ ਹੋਇਆ ਤੇ ਕਰ ਹੀ ਲੈਣਾ। ਅਵਤਾਰ ਸਿੰਘ: ਸਾਡੀ ਨੂੰਹ ਦੀ ਸਹੇਲੀ ਐ ਮਿੰਦੋ। ਦਰਸ਼ਨ ਸਿੰਘ: ਅੱਛਾ, ਉਹ ਜੋਗਿੰਦਰ ਸਿੰਘ ਦੀ ਧੀ। ਉਹਦੇ ਰਿਸ਼ਤੇ ਲਈ ਤੇ ਮੇਰੇ ਵੱਲੋਂ ਹਾਂ ਆ ਬਈ, ਬਾਕੀ ਭਿੰਦਰ ਨੂੰ ਵੀ ਪੁੱਛ ਹੀ ਲੈਂਦੇ ਆਂ। ਦਰਸ਼ਨ ਸਿੰਘ ਨੇ ਆਪਣੀ ਘਰਵਾਲੀ ਨੂੰ ਆਵਾਜ਼ ਲਗਾਈ ਕਿ ਅਵਤਾਰ ਸਿੰਘ ਲਈ ਚਾਹ ਲੈ ਕੇ ਆਓ। ਸਰਬਜੀਤ ਦੇ ਕੰਨਾਂ ਵਿੱਚ ਮਿੰਦੋ ਦੇ ਨਾਲ ਰਿਸ਼ਤੇ ਦੀ ਗੱਲ ਪਈ ਤੇ ਉਹ ਦੌੜੀ ਹੋਈ ਆਈ ਤੇ ਪੁੱਛਣ ਲੱਗੀ, ਸਰਦਾਰ ਜੀ, ਇਹ ਮਿੰਦੋ ਬਾਰੇ ਕੀ ਗੱਲ ਹੋ ਰਹੀ ਸੀ? ਦਰਸ਼ਨ ਸਿੰਘ: ਹਾਂ, ਇਹ ਆਖਦੇ ਆ ਕਿ ਮਿੰਦੋ ਜੇਕਰ ਤੇਰੀ ਨੂੰਹ ਬਣ ਜਾਵੇ ਤਾਂ। ਦਰਸ਼ਨ ਸਿੰਘ ਅਵਤਾਰ ਸਿੰਘ ਨੂੰ ਆਖਦਾ ਕਿ ਇਹ ਤਾਂ ਮਿੰਦੋ ਨੂੰ ਬਿਨਾਂ ਦੇਖੇ ਹੀ ਉਹਦੀਆਂ ਗੱਲਾਂ ਕਰਦੀ ਰਹਿੰਦੀ ਐ, ਬਹੁਤ ਪਸੰਦ ਕਰਦੀ ਐ ਉਹਨੂੰ। ਅਵਤਾਰ: ਇਹ ਤਾਂ ਵਧੀਆ ਗੱਲ ਐ ਫਿਰ। ਦਰਸ਼ਨ ਸਿੰਘ: ਚਾਹ ਨਾਲ ਮਿੱਠਾ ਵੀ ਲੈ ਕੇ ਆਓ, ਰਿਸ਼ਤਾ ਤੇ ਪੱਕਾ ਹੀ ਐ। ਭਿੰਦਰ ਨੂੰ ਵੀ ਕੀ ਪੁੱਛਣਾ, ਭਿੰਦਰ ਵੀ ਆ ਗਿਆ ਤੇ ਉਸਨੇ ਸਭ ਸੁਣ ਲਿਆ ਸੀ ਤੇ ਉਹ ਆਪਣੀ ਮਾਂ ਨੂੰ ਆਖਦਾ ਕਿ ਮੰਮੀ, ਜਲਦੀ ਕੋਈ ਮਿੱਠਾ ਲੈ ਕੇ ਆਓ, ਮੇਰੀ ਹਾਂ ਐ। ਦਰਸ਼ਨ ਸਿੰਘ ਮਜ਼ਾਕ ਕਰਦੇ ਹੋਏ, ਕਾਹਦੇ ਲਈ ਹਾਂ ਬਈ ਤੇਰੀ? ਭਿੰਦਰ: ਇਹੋ ਜਿਹੜੀ ਤੁਸੀਂ ਗੱਲ ਕਰਦੇ ਸੀ, ਉਹੀ ਰਿਸ਼ਤੇ ਲਈ। ਭਿੰਦਰ ਤੇ ਮਿੰਦੋ।
ਇੱਕ ਕਾਲਜ ਵਿੱਚ ਹੀ ਪੜ੍ਹਦੇ ਸਨ। ਭਿੰਦਰ ਮਿੰਦੋ ਨੂੰ ਬਹੁਤ ਪਸੰਦ ਕਰਦਾ ਸੀ। ਉਹਦੇ ਲਈ ਮਿੰਦੋ ਦੇ ਰਿਸ਼ਤੇ ਲਈ ਦੱਸ ਪਈ ਇਹ ਉਹਨੂੰ ਇੱਕ ਸੁਪਨੇ ਵਾਂਗ ਹੀ ਲੱਗਦਾ ਸੀ। ਉਸ ਰਾਤ ਤੇ ਖੁਸ਼ੀ ਦੇ ਮਾਰੇ ਉਸਨੂੰ ਨੀਂਦ ਹੀ ਨਹੀਂ ਸੀ ਆ ਰਹੀ। ਉਸਨੂੰ ਯਾਦ ਆਇਆ ਕਿ ਇੱਕ ਵਾਰ ਕਾਲਜ ਵਿੱਚ ਇੱਕ ਮੁੰਡਾ ਮਿੰਦੋ ਦੀ ਸਹੇਲੀ ਨੂੰ ਤੰਗ ਕਰਦਾ ਸੀ। ਮਿੰਦੋ ਨੇ ਸਾਰਿਆਂ ਦੇ ਸਾਹਮਣੇ ਉਹ ਮੁੰਡੇ ਦੇ ਥੱਪੜ ਮਾਰੇ ਸੀ ਤੇ ਕਿਹਾ ਸੀ ਕਿ ਮੈਨੂੰ ਹੁਣ ਇਹਦੇ ਨੇੜੇ-ਤੇੜੇ ਵੀ ਘੁੰਮਦਾ ਨਜ਼ਰ ਆਇਆ ਤਾਂ ਦੇਖੀਂ ਫਿਰ। ਉਸ ਦਿਨ ਤੋਂ ਭਿੰਦਰ ਮਿੰਦੋ ਨੂੰ ਬਹੁਤ ਪਸੰਦ ਕਰਨ ਲੱਗ ਪਿਆ ਸੀ। ਇੱਕ ਨਿੱਡਰ ਕੁੜੀ ਉਹਨੇ ਪਹਿਲੀ ਵਾਰ ਦੇਖੀ ਸੀ, ਜਿਹਨੂੰ ਬਾਕੀ ਕੁੜੀਆਂ ਆਪਣੀਆਂ ਮੁਸ਼ਕਲਾਂ ਦੱਸਦੀਆਂ ਤੇ ਉਹ ਝੱਟ ਹੱਲ ਕਰ ਦਿੰਦੀ। ਉਹਨੂੰ ਮਿੰਦੋ ਦੇ ਆਪਣੇ ਪਿੰਡ ਲਈ ਖ਼ਾਸ ਤੌਰ ਔਰਤਾਂ ਲਈ ਕੀਤੇ ਕੰਮਾਂ ਦਾ ਸੁਣ ਬਹੁਤ ਵਧੀਆ ਲੱਗਦਾ ਸੀ। ਵਿਚੋਲੇ ਅਵਤਾਰ ਨੇ ਆ ਕੇ ਜੋਗਿੰਦਰ ਸਿੰਘ ਨੂੰ ਦੱਸਿਆ ਕਿ ਉਹ ਤਿਆਰ ਆ ਰਿਸ਼ਤਾ ਕਰਨ ਨੂੰ, ਤੁਸੀਂ ਸੋਹਣਾ ਜਿਹਾ ਦਿਨ ਦੇਖ ਕੇ ਠਾਕਾ ਕਰ ਦਿਓ ਇਹਨਾਂ ਦਾ। ਜੋਗਿੰਦਰ ਸਿੰਘ: ਦਿਨ ਤੇ ਸਭ ਸੋਹਣੇ ਈ ਆ ਰੱਬ ਦੇ ਬਣਾਏ ਹੋਏ, ਇੱਕ ਵਾਰ ਫੇਰ ਮਿੰਦੋ ਨੂੰ ਪੁੱਛ ਲਵਾਂ ਤੇ ਬੇਬੇ ਨੂੰ ਵੀ। ਜੋਗਿੰਦਰ ਸਿੰਘ ਨੇ ਮਿੰਦੋ ਨੂੰ ਕਿਹਾ, ਪੁੱਤ, ਅਵਤਾਰ ਸਿੰਘ ਹੁਣਾਂ ਨੂੰ ਚਾਹ ਪਿਲਾ। ਮਿੰਦੋ ਚਾਹ ਬਣਾ ਲਿਆਈ ਤੇ ਅਵਤਾਰ ਸਿੰਘ ਤੇ ਜੋਗਿੰਦਰ ਸਿੰਘ ਚਾਹ ਪੀਣ ਲੱਗੇ। ਜੋਗਿੰਦਰ ਸਿੰਘ ਨੇ ਕਿਹਾ ਕਿ ਮੁੰਡੇ ਦਾ ਪਰਿਵਾਰ ਦੇਖ ਲਵੇ ਇੱਕ ਵਾਰ ਮਿੰਦੋ ਨੂੰ ਸ਼ਗਨ ਤੋਂ ਪਹਿਲਾਂ। ਅਵਤਾਰ ਸਿੰਘ ਨੇ ਦੱਸਿਆ ਕਿ ਮੁੰਡੇ ਦੀ ਮਾਂ ਤਾਂ ਮਿੰਦੋ ਨੂੰ ਬਿਨਾਂ ਦੇਖਿਆਂ ਹੀ ਬਹੁਤ ਪਸੰਦ ਕਰਦੀ ਐ, ਉਹ ਤੇ ਬਹੁਤ ਹੀ ਖੁਸ਼ ਸੀ, ਉਹਨੇ ਤੇ ਸਿੱਧਾ ਸ਼ਗਨ ਹੀ ਪਾਉਣਾ, ਤੁਸੀਂ ਦੱਸੋ ਕਿਹੜਾ ਦਿਨ ਰੱਖਣਾ। ਜੋਗਿੰਦਰ ਸਿੰਘ ਨੇ ਸਲਾਹ ਕੀਤੀ ਤੇ ਚਾਰ ਦਿਨਾਂ ਬਾਅਦ ਐਤਵਾਰ ਦਾ ਆਖ ਦਿੱਤਾ। ਮਿੰਦੋ ਤਾਂ ਪਹਿਲਾਂ ਹੀ ਭਿੰਦਰ ਦੇ ਬਾਰੇ ਬਾਪੂ ਨੂੰ ਹਾਂ ਕਰ ਚੁੱਕੀ ਸੀ। ਜੋਗਿੰਦਰ ਸਿੰਘ ਨੇ ਕਿਹਾ ਕਿ ਅਵਤਾਰ ਜੀ, ਤੁਸੀਂ ਇਹ ਦਿਨ ਬਾਰੇ ਜੇਕਰ ਮੁੰਡੇ ਵਾਲਿਆਂ ਨੂੰ ਪੁੱਛ ਲੈਂਦੇ ਕਿ ਉਹ ਕਿਹੜੇ ਦਿਨ ਸ਼ਗਨ ਪਾਉਣਾ ਚਾਹੁੰਦੇ ਆ, ਫਿਰ ਵੀ ਉਹ ਮੁੰਡੇ ਵਾਲੇ ਐ। ਅਵਤਾਰ ਸਿੰਘ: ਨਹੀਂ ਸਰਦਾਰ ਜੀ, ਉਹ ਤੇ ਬਹੁਤ ਚੰਗੇ ਐ, ਸਗੋਂ ਉਹਨਾਂ ਨੇ ਹੀ ਕਿਹਾ ਸੀ ਕਿ ਉਹ ਧੀ ਵਾਲੇ ਐ, ਉਹ ਵੱਡੇ ਐ ਸਾਡੇ ਨਾਲੋਂ, ਉਹ ਜਿੱਦਾਂ ਕਰਨਗੇ ਠੀਕ ਐ, ਉਹਨਾਂ ਦੀ ਸੋਚ ਜੀ ਤੁਹਾਡੇ ਵਾਂਗ ਹੀ ਬਹੁਤ ਵਧੀਆ ਐ। ਐਤਵਾਰ ਦਾ ਜੋਗਿੰਦਰ ਸਿੰਘ ਨੇ ਸਾਰੇ ਪਿੰਡ ਨੂੰ ਸੱਦਾ ਦਿੱਤਾ ਸੀ। ਇੱਕ ਵੱਡਾ ਪ੍ਰੋਗਰਾਮ ਕਰਵਾਇਆ ਸੀ ਸ਼ਗਨ ਪਾਉਣ ਲਈ। ਭਿੰਦਰ ਆਪਣੇ ਮਾਂ-ਬਾਪ ਤੇ ਰਿਸ਼ਤੇਦਾਰਾਂ ਨਾਲ ਪਹੁੰਚ ਗਿਆ ਸੀ। ਸਭ ਨੂੰ ਦੋਨਾਂ ਦੀ ਜੋੜੀ ਬਹੁਤ ਸੋਹਣੀ ਲੱਗੀ ਸੀ। ਮਿੰਦੋ ਤੇ ਭਿੰਦਰ ਨੂੰ ਕੁਝ ਦੇਰ ਇਕੱਲੇ ਗੱਲਬਾਤ ਕਰਨ ਦਾ ਮੌਕਾ ਮਿਲਿਆ ਤੇ ਭਿੰਦਰ ਨੇ ਕਿਹਾ ਕਿ ਮਿੰਦੋ ਜੀ, ਤੁਹਾਡਾ ਪੂਰਾ ਨਾਮ ਅਜੇ ਤੱਕ ਨਹੀਂ ਪਤਾ ਲੱਗਾ ਮੈਨੂੰ। ਮਿੰਦੋ: ਤੁਸੀਂ ਮੈਨੂੰ ਮਿੰਦੋ ਕਹੋ, ਪਰ ਇਹ ਜੀ ਨਾ ਲਗਾਓ ਨਾਲ। ਵੈਸੇ ਮੇਰਾ ਨਾਮ ਮਹਿੰਦਰ ਕੌਰ ਐ। ਭਿੰਦਰ: ਮੈਂ ਇੱਕ ਗੱਲ ਆਖਣੀ ਸੀ ਤੁਹਾਨੂੰ ਕਿ ਜਿਵੇਂ ਤੁਹਾਨੂੰ ਪੜ੍ਹ ਲਿਖ ਕੇ ਨੌਕਰੀ ਕਰਨ ਦਾ ਸ਼ੌਕ ਐ, ਉਸ ਤਰ੍ਹਾਂ ਹੀ ਮੈਨੂੰ ਖੇਤੀਬਾੜੀ ਦਾ ਜ਼ਿਆਦਾ ਸ਼ੌਕ ਐ। ਤੁਸੀਂ ਬਾਅਦ ਵਿੱਚ ਮੈਨੂੰ ਨੌਕਰੀ ਕਰਨ ਨੂੰ ਨਾ ਕਹਿਓ। ਹੋ ਸਕਦੈ ਮੈਂ ਨੌਕਰੀ ਨਾ ਕਰਾਂ, ਪਰ ਤੁਸੀਂ ਜੋ ਵੀ ਦਿਲ ਚਾਹੇ ਤੁਹਾਡਾ ਕਰ ਸਕਦੇ ਓ। ਪੜ੍ਹਾਈ ਤਾਂ ਮੈਂ ਅਜੇ ਹੋਰ ਕਰਨੀ ਆ, ਪਰ ਖੇਤੀਬਾੜੀ ਨਹੀਂ ਛੱਡ ਸਕਦਾ। ਮਿੰਦੋ: ਇਹ ਤੇ ਬਹੁਤ ਵਧੀਆ, ਮੈਂ ਵੀ ਖੇਤੀਬਾੜੀ ਕਰਨੀ ਜਾਣਦੀ ਸੀ। ਭਿੰਦਰ: ਉਹ ਤੇ ਮੈਨੂੰ ਪਤੈ ਸਭ ਤੁਹਾਡੇ ਸ਼ੌਕਾਂ ਬਾਰੇ। ਮਿੰਦੋ: ਤੁਹਾਨੂੰ ਕਿਵੇਂ ਪਤਾ ਸਭ? ਭਿੰਦਰ: ਸਾਰੇ ਪਿੰਡ ਵਿੱਚ ਤੁਹਾਡੀਆਂ ਹੀ ਗੱਲਾਂ ਹੁੰਦੀਆਂ ਕਿ ਸਰਪੰਚ ਜੋਗਿੰਦਰ ਸਿੰਘ ਦੀ ਧੀ ਵਰਗੀ ਧੀ ਰੱਬ ਸਭ ਨੂੰ ਦੇਵੇ, ਇਹ ਆਖਦੇ ਆ ਲੋਕੀਂ। ਇੰਨੇ ਨੂੰ ਭਿੰਦਰ ਦੀ ਮਾਂ ਆ ਗਈ ਤੇ ਮਿੰਦੋ ਨੂੰ ਜੱਫੀ ਪਾ ਉੱਥੇ ਹੀ ਬੈਠ ਗਈ। ਦਰਸ਼ਨ ਸਿੰਘ: ਓ ਹੁਣ ਕੁੜੀ ਨੂੰ ਛੱਡ ਵੀ ਦੇ। ਕਦੋਂ ਦੀ ਬੈਠੀ ਆਂ ਉਹਦੇ ਗਲੇ ਦੁਆਲੇ ਬਾਹਾਂ ਲਪੇਟੀ। ਸਰਬਜੀਤ: ਮੈਂ ਤੇ ਬਹੁਤੀ ਖੁਸ਼ ਆਂ ਜੀ, ਦਿਲ ਹੀ ਨਹੀਂ ਕਰਦਾ ਹੁਣ ਇਹਨੂੰ ਛੱਡਣ ਦਾ। ਮਿੰਦੋ ਦੀ ਦਾਦੀ ਇਹ ਸਭ ਦੇਖ ਬਹੁਤ ਖੁਸ਼ ਸੀ। ਸਿਮਰੀ ਨੂੰ ਤਾਂ ਬਹੁਤ ਹੀ ਚਾਅ ਸੀ, ਵਿਚੋਲਣ ਜੋ ਸੀ। ਮਿੰਦੋ ਜਿੱਥੇ ਐਨੀ ਹਿੰਮਤੀ, ਅਣਖੀ ਤੇ ਦਲੇਰ ਸੀ, ਉਹਦੇ ਨਾਲ-ਨਾਲ ਸੋਹਣੀ ਵੀ ਬਹੁਤ ਸੀ। ਉੱਚਾ ਲੰਬਾ ਕੱਦ, ਮੋਟੀਆਂ ਅੱਖਾਂ ਤੇ ਤਿੱਖੇ ਨੈਣ-ਨਕਸ਼। ਪਿੰਡ ਦਾ ਹਰ ਕੋਈ ਬਹੁਤ ਖੁਸ਼ ਸੀ ਦੋਨਾਂ ਦੀ ਜੋੜੀ ਦੇਖ ਕੇ। ਖੁਸ਼ੀ ਦੇ ਨਾਲ-ਨਾਲ ਹਰ ਇੱਕ ਨੂੰ ਇੱਕ ਗ਼ਮ ਵੀ ਸਤਾ ਰਿਹਾ ਸੀ ਕਿ ਉਹਨਾਂ ਨੂੰ ਐਨਾ ਪਿਆਰ ਕਰਨ ਵਾਲੀ ਮਿੰਦੋ ਨੇ ਪਰਾਈ ਹੋ ਜਾਣਾ। ਜਿਸ ਤਰ੍ਹਾਂ ਇੱਕ ਮਾਂ-ਬਾਪ ਨੂੰ ਆਪਣੀ ਧੀ ਲਈ ਮਿਲੇ ਚੰਗੇ ਰਿਸ਼ਤੇ ਦੀ ਖੁਸ਼ੀ ਵੀ ਹੁੰਦੀ ਐ ਤੇ ਡਰ ਵੀ ਹੁੰਦਾ ਧੀ ਦੇ ਪਰਾਏ ਹੋਣ ਦਾ, ਇੱਥੇ ਤਾਂ ਅਜਿਹਾ ਸਾਰੇ ਪਿੰਡ ਨੂੰ ਹੋ ਰਿਹਾ ਸੀ। ਮਿੰਦੋ ਦੇ ਰਿਸ਼ਤੇ ਨੂੰ ਹਜੇ ਤਿੰਨ ਕੁ ਮਹੀਨੇ ਹੀ ਹੋਏ ਸਨ ਕਿ ਮਿੰਦੋ ਦੀ ਦਾਦੀ ਬਿਮਾਰ ਹੋ ਗਈ ਸੀ। ਮਿੰਦੋ ਦੀ ਦਾਦੀ ਨੇ ਮਿੰਦੋ ਦੇ ਬਾਪੂ ਨੂੰ ਆਖਿਆ ਕਿ ਜੋਗਿੰਦਰ, ਮੇਰਾ ਕੀ ਪਤਾ ਹੁਣ, ਮੇਰੀ ਇੱਕੋ ਇੱਕ ਇੱਛਾ ਕਿ ਮਿੰਦੋ ਦਾ ਵਿਆਹ ਦੇਖ ਕੇ ਜਾਵਾਂ। ਆਪਣੀ ਧੀ ਨੂੰ ਉਹਦੇ ਸਹੁਰੇ ਘਰ ਹੱਸਦੀ-ਵੱਸਦੀ ਆਪਣੀਆਂ ਅੱਖਾਂ ਨਾਲ ਦੇਖ ਲਵਾਂ। ਤੂੰ ਮਿੰਦੋ ਦੇ ਸਹੁਰਿਆਂ ਨੂੰ ਵਿਆਹ ਬਾਰੇ ਆਖ ਦੇ। ਜੋਗਿੰਦਰ ਸਿੰਘ ਵੀ ਸੋਚੀਂ ਪੈ ਗਿਆ ਸੀ ਕਿ ਹੁਣ ਐਨੀ ਜਲਦੀ ਧੀ ਨੂੰ ਤੋਰ ਦੇਵਾਂ, ਅਜੇ ਤੇ ਮੈਨੂੰ ਹੌਸਲਾ ਸੀ ਕਿ ਵਿਆਹ ਵਿੱਚ ਟਾਈਮ ਹੈਗਾ। ਜੋਗਿੰਦਰ ਸਿੰਘ ਨੇ ਕਿਹਾ, ਕੋਈ ਨਾ ਬੇਬੇ, ਕਰਦਾਂ ਗੱਲ ਵਿਚੋਲੇ ਨਾਲ। ਵਿਚੋਲੇ ਨੇ ਗੱਲ ਭਿੰਦਰ ਦੇ ਬਾਪੂ ਨਾਲ ਕੀਤੀ। ਉਹ ਤਾਂ ਬਹੁਤ ਹੀ ਜ਼ਿਆਦਾ ਖੁਸ਼ ਸਨ ਕਿ ਵਿਆਹ ਜਲਦੀ ਕਰਨਾ। ਉਹਨਾਂ ਨੇ ਮਿੰਦੋ ਨੂੰ ਵੀ ਸੁਨੇਹਾ ਭੇਜ ਦਿੱਤਾ ਸੀ ਕਿ ਤੂੰ ਇੱਥੇ ਆ ਕੇ ਜਿੰਨਾ ਚਾਹੇ ਪੜ੍ਹ ਸਕਦੀ ਐਂ, ਸਾਡੇ ਵੱਲੋਂ।
ਕੋਈ ਰੋਕ-ਟੋਕ ਨਹੀਂ ਤੇ ਜਿਵੇਂ ਤੂੰ ਆਪਣੇ ਬਾਪੂ ਦੇ ਘਰ ਰਹਿੰਦੀ ਸੀ, ਓਦਾਂ ਹੀ ਸਾਡੇ ਘਰ ਵੀ ਪੂਰੀ ਖੁੱਲ੍ਹੀ ਖੇਡ ਐ ਤੇਰੇ ਲਈ। ਵਿਚੋਲੇ ਨੂੰ ਦਰਸ਼ਨ ਸਿੰਘ ਨੇ ਆਖ ਦਿੱਤਾ ਕਿ ਮਿੰਦੋ ਦੇ ਬਾਪੂ ਨੂੰ ਆਖ ਦੇਵੇ ਕਿ ਜਦੋਂ ਉਹ ਚਾਹੁਣ ਵਿਆਹ ਦਾ ਦਿਨ ਰੱਖ ਲੈਣ। ਅਸੀਂ ਬਰਾਤ ਲੈ ਕੇ ਆ ਜਾਵਾਂਗੇ। ਜੋਗਿੰਦਰ ਸਿੰਘ ਨੇ ਦੋ ਹਫ਼ਤਿਆਂ ਤੱਕ ਵਿਆਹ ਰੱਖ ਲਿਆ ਸੀ ਤੇ ਭਿੰਦਰ ਦੇ ਘਰ ਸੁਨੇਹਾ ਭੇਜ ਦਿੱਤਾ ਸੀ। ਸਭ ਬਹੁਤ ਖੁਸ਼ ਸਨ। ਦੋਨੇ ਪਾਸੇ ਜ਼ੋਰਾਂ 'ਤੇ ਤਿਆਰੀਆਂ ਹੋਣ ਲੱਗੀਆਂ ਸਨ ਵਿਆਹ ਦੀਆਂ। ਸਭ ਤਿਆਰੀਆਂ ਵਿੱਚ ਵਿਆਹ ਦਾ ਸੱਦਾ ਪੱਤਰ ਭੇਜ ਦਿੱਤਾ ਸੀ। ਮਿੰਦੋ ਦੇ ਮਾਮੇ ਦੇ ਘਰ ਜੋਗਿੰਦਰ ਸਿੰਘ ਸਭ ਤੋਂ ਪਹਿਲਾਂ ਸੱਦਾ ਦੇਣ ਗਿਆ ਸੀ ਵਿਆਹ ਦਾ। ਮਿੰਦੋ ਦੀ ਦਾਦੀ ਨੇ ਸਾਹੇ ਚਿੱਠੀ ਨੂੰ ਸ਼ਗਨਾਂ ਦਾ ਧਾਗਾ ਬੰਨ੍ਹ ਕੇ ਗੁੜ ਦੀ ਪੇਸੀ ਬੰਨ੍ਹ ਵਿਚੋਲੇ ਦੇ ਹੱਥ ਮਿੰਦੋ ਦੇ ਸਹੁਰਿਆਂ ਨੂੰ ਭੇਜ ਦਿੱਤੀ ਸੀ। ਵਿਆਹ ਤੋਂ ਪੰਜ ਦਿਨ ਪਹਿਲਾਂ ਹੀ ਮਿੰਦੋ ਦੀਆਂ ਸ਼ਰੀਕੇ ਵਿੱਚੋਂ ਲੱਗਦੀਆਂ ਚਾਚੀਆਂ-ਤਾਈਆਂ ਨੇ ਇਕੱਠੇ ਹੋ ਕੇ ਸ਼ਗਨ ਮਨਾ ਰਹੀਆਂ ਸਨ। ਪੰਜ ਦਿਨ ਪਹਿਲਾਂ ਕੜਾਹੀ ਚੜ੍ਹਾ ਲਈ ਸੀ। ਗੁਲਗੁਲੇ ਕੱਢੇ ਗਏ ਤੇ ਮਿੰਦੋ ਦੀ ਝੋਲੀ ਗੁਲਗੁਲੇ ਪਾਏ। ਸਭ ਨੂੰ ਬਹੁਤ ਚਾਅ ਸੀ। ਮਿੰਦੋ ਹੁਣਾਂ ਦੇ ਘਰ ਦਾ ਇੰਨਾ ਵੱਡਾ ਵਿਹੜਾ ਹਰ ਵੇਲੇ ਭਰਿਆ ਹੁੰਦਾ। ਅਗਲੇ ਦਿਨ ਨਾਨਕਾ ਮੇਲ ਵੀ ਆ ਗਿਆ ਸੀ। ਜੋਗਿੰਦਰ ਸਿੰਘ ਨੇ ਪਹਿਲਾਂ ਹੀ ਆਖਿਆ ਸੀ ਕਿ ਤੁਸੀਂ ਹੀ ਰੌਣਕਾਂ ਲਗਾਉਣੀਆਂ ਆ ਕੇ। ਨਾਨਕੇ-ਦਾਦਕੇ ਵਾਲੇ ਪਾਸੇ ਦੀਆਂ ਔਰਤਾਂ ਨੇ ਨੱਚ-ਨੱਚ ਵਿਹੜਾ ਹੀ ਨੀਵਾਂ ਕਰ ਦਿੱਤਾ ਸੀ। ਮਿੰਦੋ ਦੇ ਮਾਮੇ ਦੀ ਕੁੜੀ ਸਰਬੀ ਵੀ ਅਗਲੇ ਦਿਨ ਆਪਣੇ ਘਰ ਵਾਲੇ ਨਾਲ ਪਹੁੰਚ ਗਈ ਸੀ। ਮਿੰਦੋ ਆਪਣੀ ਭੈਣ ਨੂੰ ਦੇਖ ਬਹੁਤ ਖੁਸ਼ ਹੋਈ ਤੇ ਹੈਰਾਨ ਹੋਈ ਉਹਦੇ ਘਰ ਵਾਲੇ ਨੂੰ ਦੇਖ ਕੇ, ਇਹ ਉਹੀ ਐ ਜਿਹਦੇ ਕੋਲੋਂ ਆਪਣੇ ਵਿਆਹ 'ਤੇ ਚੰਗੀ ਤਰ੍ਹਾਂ ਖੜ੍ਹਿਆ ਵੀ ਨਹੀਂ ਸੀ ਹੋਇਆ ਜਾ ਰਿਹਾ, ਇੰਨੀ ਸ਼ਰਾਬ ਪੀਤੀ ਸੀ ਉਸਨੇ। ਅੱਜ ਬਹੁਤ ਹੀ ਸੁਧਰ ਗਿਆ ਲੱਗਦਾ ਸੀ ਉਹ। ਬਹੁਤ ਸੋਹਣੀ ਜੋੜੀ ਲੱਗ ਰਹੀ ਸੀ ਉਹਨਾਂ ਦੀ। ਮਿੰਦੋ: ਭੈਣੇ, ਇਹ ਤੇ ਬਹੁਤ ਫ਼ਰਕ ਪੈ ਗਿਆ ਜੀਜੇ ਨੂੰ। ਇਹ ਸਭ ਕਿੱਦਾਂ ਹੋਇਆ? ਸਰਬੀ: ਮਿੰਦੋ ਦੀ ਭੈਣ ਐ ਮੈਂ ਵੀ, ਫ਼ਰਕ ਤਾਂ ਪੈ ਹੀ ਜਾਣਾ ਸੀ ਇਹਨੂੰ ਭਾਈ। ਦੋਨੇ ਹੱਸਣ ਲੱਗ ਪਈਆਂ। ਫਿਰ ਮਿੰਦੋ ਦੀ ਮਾਮੀ ਨਾਨਕੇ ਸ਼ੱਕ ਦਿਖਾਉਣ ਲੱਗ ਪਈ ਤੇ ਮਿੰਦੋ ਦੀ ਦਾਦੀ ਨੇ ਮੰਜੇ 'ਤੇ ਬੈਠੀ ਨੇ ਹੀ ਕਿਹਾ ਕਿ ਮੈਂ ਤੇ ਤੁਹਾਨੂੰ ਪਹਿਲਾਂ ਹੀ ਸੁਨੇਹਾ ਭੇਜਿਆ ਸੀ ਕਿ ਕੋਈ ਖ਼ਰਚਾ ਨਹੀਂ ਕਰਨਾ, ਤੁਸੀਂ ਫੇਰ ਇੰਨਾ ਖ਼ਰਚਾ ਕਿਉਂ ਕੀਤਾ ਭਲਾ? ਮਿੰਦੋ ਦਾ ਮਾਮਾ ਆਖਦਾ ਕਿ ਮਾਸੀ, ਇੰਨਾ ਕੁ ਤਾਂ ਬਣਦਾ ਈ ਐ, ਇੱਕੋ ਇੱਕ ਭਾਣਜੀ ਆ ਮੇਰੀ। ਮਿੰਦੋ ਦੀਆਂ ਸਹੇਲੀਆਂ ਜਸਵੀਰ ਤੇ ਸਿਮਰੀ ਆਈਆਂ ਸਨ। ਹੋਰ ਵੀ ਜਿੱਥੇ ਸਭ ਕਿਤੇ ਵਿਆਹੀਆਂ ਸੀ, ਸਭ ਨੂੰ ਬੁਲਾਇਆ ਸੀ। ਸਹੇਲੀਆਂ ਨੇ ਗਾਉਣਾ ਸ਼ੁਰੂ ਕੀਤਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਅਗਲੇ ਭਾਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।